ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਟਾੜੂ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਲਦੀ ਜਲਦੀ, ਸ਼ੇਅਰ ਵੀ ਕਰ ਦਿਓ ਜੀ ਵੀਡੀਓ ਨੂੰ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਜੀ, ਕਿਉਂਕਿ ਰੋਜ਼ ਆਪਾਂ ਨਿਤ ਨਵੇਂ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ, cut piece ਵੀ ਲੈ ਕੇ ਆਉਂਦੇ ਰਹਿੰਦੇ ਹਾਂ ਔਰ ਸੂਟ ਵੀ ਲੈ ਕੇ ਆਉਂਦੇ ਰਹਿੰਦੇ ਹਾਂ। ਹੁਣ ਸਰਦੀ ਦਾ ਟਾਈਮ ਹੈ ਜੀ, ਨਵੇਂ ਨਵੇਂ ਸ਼ਾਲ ਸਟਾਲ ਵਾਲੇ ਸੂਟ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾ ਦੇਵਾਂ ਜੀ। ਅੱਜ ਦਾ ਜਿਹੜਾ ਸੂਟ ਆਏਗਾ ਜੀ, ਆਏਗਾ ਸਾਰਾ ਤੂਸ਼ ਪਸ਼ਮੀਨਾ ਉੱਤੇ। ਸਟੱਫ ਰਹੇਗਾ ਜੀ ਸਾਰਾ ਪਸ਼ਮੀਨਾ, ਬੜਾ ਸੋਹਣਾ ਸਟੱਫ ਹੈ ਜੀ। ਪ੍ਰਿੰਟ ਚੈੱਕ ਕਰ ਸਕਦੇ ਹੋ। ਪ੍ਰਿੰਟ ਦੇ ਨਾਲ ਨਾਲ ਇਹਦੇ ਉੱਤੇ ਤੁਹਾਨੂੰ ਵਰਕ ਵੀ ਮਿਲੇਗਾ ਜੀ, ਦੇਖਣ ਨੂੰ ਤੁਸੀਂ ਦੇਖ ਸਕਦੇ ਹੋ, ਵਰਕ ਵੀ ਮਿਲੇਗਾ। ਸਾਰਾ ਚਿਕਨ ਦਾ ਜਿਹੜਾ ਵਰਕ ਹੋਇਆ ਜੀ। ਗਰਮੀ ਦੇ ਵਿੱਚ ਵੀ ਇਹ ਸੂਟ ਆਏ ਸੀਗੇ ਤੇ ਹੁਣ ਇਹ ਸਰਦੀ ਦੇ ਪ੍ਰਿੰਟ ਦੇ ਉੱਤੇ ਆਏ ਨੇ ਜੀ। ਨੀਚੇ ਤੁਹਾਨੂੰ ਘੇਰੇ ਦੇ ਉੱਤੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਮਿਲੇਗੀ। ਪ੍ਰਿੰਟ ਦੇ ਨਾਲ ਨਾਲ ਦੇਖੋ ਵਰਕ ਵੀ ਮਿਲ ਰਿਹਾ, ਬੜਾ ਸੋਹਣਾ ਜਿਹੜਾ ਸਟੱਫ ਲੱਗਿਆ ਹੈ ਤੂਸ਼ ਦਾ, ਗਰਮ ਸਟੱਫ ਹੈ ਜੀ, ਵਧੀਆ ਗਰਮ ਜਿਹੜਾ ਕੱਪੜਾ ਲੱਗਿਆ ਹੋਇਆ ਇਹਦੇ ਤੇ। ਔਰ ਘੇਰੇ ਦਾ ਕੋਈ ਵੀ ਇਸ਼ੂ ਨਹੀਂ, ਕਿਉਂਕਿ ਜਿਹੜੀ ਲੇਸ ਦਿੱਤੀ ਹੈ ਇਹ ਵਧੀਆ ਮਤਲਬ ਸਾਰੇ ਉਹਦੇ ਵਰ ਦੇ ਹਿਸਾਬ ਨਾਲ ਹੀ ਦਿੱਤੀ ਹੋਈ ਹੈ। ਜਿੰਨਾ ਮਰਜ਼ੀ ਤੁਸੀਂ ਘੇਰਾ ਰੱਖ ਸਕਦੇ ਹੋ, ਜਿੰਨਾ ਮਰਜ਼ੀ ਤੁਸੀਂ ਘੇਰਾ ਰੱਖ ਕੇ ਆਪਣਾ ਜਿਹੜਾ ਸੂਟ ਹੈ ਇਹ ਬਣਾ ਸਕਦੇ ਹੋ। ਨਾਲ ਇਹਦੇ ਪਲੇਨ ਜਿਹੜੀ ਬਾਟਮ ਦਿੱਤੀ ਹੈ ਜੀ ਤੂਸ਼ ਦੀ ਹੀ, ਪਲੇਨ ਮਸਟਰਡ ਕਲਰ ਦੀ ਜਿਹੜੀ ਤੂਸ਼ ਦੀ ਬਾਟਮ ਹੈ ਜੀ, ਮਸਟਰਡ ਕਲਰ ਦਾ ਇਹ ਸੂਟ ਰਹਿਣ ਵਾਲਾ ਹੈ। ਔਰ ਇਹ ਰਹੇਗਾ ਜੀ ਇਹਦਾ ਸਟਾਲ। ਜਿਹੜੇ ਸਟਾਲ ਦੀ ਲੈਂਥ ਹੋਏਗੀ, ਦੇਖੋ ਲੈਂਥ ਵਾਈਜ਼ ਸਟਾਲ ਹੋਣਗੇ ਜੀ 2.5 ਮੀਟਰ ਦੇ ਕਰੀਬ। ਔਰ ਜਿਹੜੀ ਇਹਨਾਂ ਦੀ ਵਿਡਥ ਹੋਏਗੀ ਉਹ ਬਹੁਤ ਵਧੀਆ ਵਿਡਥ ਦੇ ਨਾਲ ਹੋਣਗੇ ਜੀ, ਇਹ ਜ਼ਿਆਦਾ ਭੀੜੇ ਜਿਹੇ ਨਹੀਂ ਹੈਗੇ। ਈਜ਼ੀਲੀ ਤੁਸੀਂ ਬੁੱਕਲ ਵੀ ਮਾਰ ਸਕਦੇ ਹੋ ਇਹਨੂੰ, ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋ। ਔਰ ਇਹਨਾਂ ਦਾ ਪ੍ਰਾਈਸ ਵੀ ਆਪਾਂ ਬਹੁਤ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ ਜੀ। ਵਰਕ ਵਾਲੇ ਜਿਹੜੇ ਸੂਟ ਹੈ ਪਸ਼ਮੀਨੇ ਦੇ, ਤੂਸ਼ ਪਸ਼ਮੀਨੇ ਦੇ ਵਿਦ ਸ਼ਾਲ ਸਟਾਲ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਸਿਰਫ 850 ਰੁਪਏ ਦੇ ਵਿੱਚ। 850 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਇਹ ਸੀਗਾ ਫਸਟ ਕਲਰ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ। ਸੈਕਿੰਡ ਕਲਰ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਸੈਕਿੰਡ ਕਲਰ, ਕਾਫੀ ਜ਼ਿਆਦਾ ਪਸੰਦੀਦਾ ਕਲਰ ਹੈ ਇਹ ਮੇਰੀਆਂ ਭੈਣਾਂ ਦਾ। ਨੈਕਸਟ ਕਲਰ ਦੇ ਆਹ ਆਏਗਾ ਜੀ ਇਹਦਾ ਰਸਟ ਕਲਰ ਦੀ ਪ੍ਰਿੰਟ ਉੱਤੇ, ਬੇਸ ਉੱਤੇ ਰਸਟ ਕਲਰ ਦਾ ਇਹਦਾ ਬੇਸ ਰਹੇਗਾ ਜੀ, ਰਸਟ ਕਲਰ ਦੀ ਰਹੇਗੀ ਬਾਟਮ। ਬਹੁਤ ਸੋਹਣਾ ਕਲਰ ਹੈ ਜੀ ਰਸਟ ਕਲਰ। ਵਰਕ ਵੀ ਆਏਗਾ ਜੀ, ਨਾਲ ਨਾਲ ਵਰਕ ਆਏਗਾ ਔਰ ਨਾਲ ਹੀ ਘੇਰੇ ਦੇ ਉੱਤੇ ਜਿਹੜੀ ਲੈਸ ਦਿੱਤੀ ਗਈ ਹੈ ਜੀ, ਲੈਸ ਆਏਗੀ। ਤੁਸੀਂ ਦੇਖ ਸਕਦੇ ਹੋ ਜਿਹੜੀ ਲੈਸ ਹੀ ਲੱਗੀ ਹੈ ਔਰਗੈਂਜ਼ਾ ਦੀ ਪੈਚ ਵਰਕ ਦੀ ਲੈਸ ਲੱਗੀ ਹੈ ਜੀ। ਇਹ ਲੈਸ ਹੀ 150 ਰੁਪਏ ਮੀਟਰ ਵਾਲੀ ਲੈਸ ਹੈ ਜਿਹੜੀ ਆਪਾਂ ਘੇਰੇ ਤੇ ਲਗਵਾਈ ਹੋਈ ਹੈ ਜੀ। 150 ਰੁਪਏ ਮੀਟਰ ਦੀ ਲੈਸ ਜਿਹੜੀ ਘੇਰੇ ਤੇ ਲੱਗੀ ਹੈ, ਦੇਖੋ ਵਰ ਦੇ ਲੋਟ ਲੈਸ ਲੱਗੀ ਹੈ, ਘੱਟੋ ਘੱਟ ਵੀ 43 44 ਇੰਚ ਦੇ ਵਰ ਦੇ ਲੋਟ ਲੈਸ ਲੱਗੀ ਹੋਈ ਹੈ। 150 ਰੁਪਏ ਮੀਟਰ ਵਾਲੀ ਲੈਸ ਹੈ। ਉਹ ਪ੍ਰਿੰਟ ਦੇ ਉੱਤੇ ਵਰਕ ਵੀ ਦੇ ਰਹੇ ਹਾਂ, ਨਾਲ ਸਟਾਲ ਵੀ ਦੇ ਰਹੇ ਹਾਂ ਔਰ ਵਧੀਆ ਗਰਮ ਸੂਟ ਹੈ ਔਰ ਰੇਟ ਹੈਗਾ ਸਿਰਫ 850 ਰੁਪਏ। ਇੱਕ ਹੈਗਾ ਜੀ ਇਹਦੇ ਨਾਲ ਸ਼ਾਲ, ਇਦਾਂ ਦਾ ਸ਼ਾਲ ਹੈ ਜੀ ਇਹਦਾ। ਥੋੜਾ ਜਿਹਾ ਜਿਹੜਾ ਸਟਾਲ ਹੈ ਇਹਦੇ ਪ੍ਰਿੰਟ ਦਾ ਫਰਕ ਹੈ। ਦੇਖੋ, ਅਲੱਗ-ਅਲੱਗ ਪ੍ਰਿੰਟ ਦੇ ਨੇਗੇ ਜੀ। ਨਿਚਲੇ ਜਿਹੜਾ ਸਟਾਲ ਸੀਗਾ ਉਹਦਾ ਅਲੱਗ ਪ੍ਰਿੰਟ ਸੀ ਮਸਟਰਡ ਵਾਲੇ ਦਾ, ਰਸਟ ਵਾਲੇ ਦਾ ਅਲੱਗ ਪ੍ਰਿੰਟ ਹੈ। ਬਹੁਤ ਸੋਹਣੇ ਜਿਹੜੇ ਇਹ ਸੂਟ ਨੇ ਜਿਹੜੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਨੈਕਸਟ ਸਟੱਫ ਗਰਮ ਰਹੇਗਾ ਜੀ, ਵਧੀਆ ਸਰਦੀ ਦੇ ਵਿੱਚ ਵੇਅਰ ਕਰਨ ਲਈ ਬਹੁਤ ਅੱਛਾ ਸਟੱਫ ਹੈ। 850 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜੇਗਾ। ਨੈਕਸਟ ਦੇਖੋ ਜੀ, ਸਾਰਾ ਰਹੇਗਾ ਤੂਸ਼ ਪਸ਼ਮੀਨਾ, ਉੱਤੇ ਵਰਕ ਰਹੇਗਾ, ਪਲੇਨ ਆਏਗੀ ਜਿਹੜੀ ਇਹਦੇ ਨਾਲ ਬੋਟਲ ਗ੍ਰੀਨ ਕਲਰ ਦੀ ਬਾਟਮ ਆਏਗੀ, ਨਾਲ ਆਏਗਾ ਜੀ ਸ਼ਾਲ। ਬੋਟਲ ਗ੍ਰੀਨ ਕਲਰ ਦੀ ਬਾਟਮ ਦੇ ਨਾਲ ਹੀ ਸਟਾਲ ਆਏਗਾ। ਘੇਰੇ ਦੇ ਉੱਤੇ ਜਿਹੜੇ ਪੈਚ ਵਰਕ ਦਿੱਤਾ ਹੈ, ਲੈਸ ਆਈ ਹੈ, ਘੇਰੇ ਦੇ ਉੱਤੇ ਲੈਸ ਲੱਗੀ ਹੋਈ ਹੈ ਔਰ ਨਾਲ ਜਿਹੜਾ ਵਰਕ ਦਿੱਤਾ ਹੈ, ਵਰਕ ਵੀ ਸਾਰਿਆਂ ਦੀ ਲੇਸ ਦਾ ਡਿਜ਼ਾਈਨ ਵੀ ਡਿਫਰੈਂਟ ਹੋਏਗਾ। ਲੇਸ ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਡਿਜ਼ਾਈਨ ਦੀ ਲੇਸ ਹੋਏਗੀ ਜੀ। ਬੜੀ ਸੋਹਣੀਆਂ ਲੇਸਾਂ ਲੱਗੀਆਂ ਹੋਈਆਂ ਨੇਗੀਆਂ ਔਰ ਸਾਰਾ ਵਰਕ ਆਏਗਾ ਜਿਹੜਾ ਸੂਟ ਦੇ ਜਿਹੜਾ ਵਰਕ ਰਹੇਗਾ ਉਹ ਵੀ ਬੜਾ ਵਧੀਆ ਵਰਕ ਦਿੱਤਾ ਹੋਇਆ ਉੱਤੇ। ਚਿਕਨ ਵਰਕ ਦੇ ਜਿਹੜੇ ਸੂਟ ਰਹਿਣਗੇ ਸਰਦੀ ਦੇ। ਇਹਦੇ ਵਿੱਚ ਇਹ ਸੀਗਾ ਜੀ ਥਰਡ ਕਲਰ ਬੋਟਲ ਗ੍ਰੀਨ ਦੇ ਨਾਲ। ਇਸ ਤੋਂ ਬਾਅਦ ਨੈਕਸਟ ਜਿਹੜਾ ਕਲਰ ਆਏਗਾ ਜੀ ਯੈਲੋ ਦੇ ਨਾਲ। ਯੈਲੋ ਜਿਹੜਾ ਬਿਲਕੁਲ ਯੈਲੋ ਕਲਰ ਹੁੰਦਾ ਜੀ, ਹਲਦੀ ਰੰਗ ਦਾ ਯੈਲੋ ਕਹਿ ਲਓ ਇੱਕ ਤਾਂ ਹਨਾ, ਥੋੜਾ ਜਿਹਾ ਬ੍ਰਾਈਟ ਯੈਲੋ ਹੁੰਦਾ, ਇਹ ਪ੍ਰੋਪਰ ਜਿਹੜਾ ਯੈਲੋ ਕਲਰ ਹੁੰਦਾ ਜੀ, ਮੈਂਗੋ ਸ਼ੇਡ। ਔਰ ਇਹਦੇ ਨਾਲ ਜਿਹੜਾ ਸਟਾਲ ਆਏਗਾ ਉਹ ਵੀ ਸੇਮ ਆਏਗਾ ਜੀ ਇਦਾਂ ਹੀ। ਸਾਰਿਆਂ ਦੇ ਰੰਗ ਦਾ ਹੀ ਫਰਕ ਹੈ ਜੀ, ਜਿਹੜੇ ਡਿਜ਼ਾਈਨ ਹੈ ਸਾਰੇ ਡਿਜ਼ਾਈਨ ਸੇਮ ਹੋਣਗੇ, ਉਦਾਂ ਹੀ ਐਜ਼ it work ਆਏਗਾ। ਘੇਰੇ ਦੇ ਉੱਤੇ ਵੀ ਜਿਹੜੀ ਲੇਸ ਲੱਗੀ ਹੋਈ ਆਏਗੀ। ਸਾਰਿਆਂ ਦੇ ਸਟਾਲ ਦਾ ਡਿਜ਼ਾਈਨ ਵੀ ਤਕਰੀਬਨ ਸੇਮ ਹੀ ਹੈ ਔਰ ਬਾਟਮ ਸਾਰਿਆਂ ਦੀ ਪਲੇਨ ਆਏਗੀ। ਸਟੱਫ ਰਹੇਗਾ ਤੂਸ਼ ਪਸ਼ਮੀਨਾ। ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ 850 ਰੁਪਏ। 850 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬਹੁਤ ਹੀ ਜੈਨੂਅਨ ਰੇਟ ਤੇ ਅਸੀਂ ਤੁਹਾਡੇ ਲਈ ਇਹ ਸੂਟ ਲੈ ਕੇ ਆਏ ਹਾਂ। ਇਸ ਤੋਂ ਬਾਅਦ ਜਿਹੜੇ ਆਪਣੇ ਕੋਲੇ ਦੋ ਸੂਟ ਆਪਾਂ ਲਾਈਟ ਕਲਰ ਦੇ ਵੀ ਤੁਹਾਨੂੰ ਦਿਖਾਵਾਂਗੇ ਜੀ। ਇਹ ਚਾਰਟ ਆਪਣੇ ਕੋਲੇ ਆਇਆ ਸੀ, ਆਉਣ ਤੋਂ ਪਹਿਲਾਂ ਇਹਦੇ ਆਉਣ ਦੇ ਨਾਲ ਹੀ ਦੋ ਸੂਟ ਜਿਹੜੇ ਇਹਦੇ ਸੇਲ ਹੋ ਗਏ। ਆਪਣੇ ਕੋਲੇ ਸਿਰਫ ਦੋ ਹੀ ਸੂਟ ਬਚੇ ਨੇ। ਪ੍ਰਗਤੀ ਦੇ ਇਹ ਸੂਟ ਰਹਿਣਗੇ ਜੀ। ਪ੍ਰਗਤੀ ਬ੍ਰਾਂਡ ਦਾ ਹੀ ਕੱਪੜਾ ਰਹੇਗਾ, ਤੂਸ਼ ਰਹੇਗਾ। ਇਹ ਵੀ ਬਹੁਤ ਸੋਹਣਾ ਸਟੱਫ ਹੈ, ਬਹੁਤ ਹੀ ਸੌਫਟ ਹੈ। ਪ੍ਰਗਤੀ ਦੇਖ ਸਕਦੇ ਹੋ ਜੀ। ਪ੍ਰਗਤੀ ਸਰਦੀ ਦੇ ਵਿੱਚ ਇਹਨਾਂ ਦਾ ਜਿਹੜਾ ਸਟੱਫ ਹੁੰਦਾ ਕਾਫੀ ਵਧੀਆ ਸੁਪੀਰੀਅਰ ਕੁਆਲਿਟੀ ਦਾ ਸਟੱਫ ਮੰਨਿਆ ਜਾਂਦਾ। ਔਰ ਘੇਰੇ ਦੇ ਉੱਤੇ ਦੇਖੋ ਪ੍ਰਿੰਟ ਆਏਗਾ, ਨਾਲ ਹੀ ਬਾਜੂ ਦਾ ਪ੍ਰਿੰਟ ਦਿੱਤਾ ਗਿਆ ਜੀ ਸਾਈਡ ਤੋਂ। ਜਿੱਦਾਂ ਇਹ ਲਾਈਟ ਕਲਰ ਬਣਾਇਆ ਜੀ, ਉਦਾਂ ਹੀ ਮਾਤਾਵਾਂ ਲਈ ਇਹਦਾ ਜਿਹੜਾ ਪ੍ਰਿੰਟ ਵੀ ਉਦਾਂ ਦਾ ਹੀ ਬਣਾਇਆ ਵੀ ਹਰ ਬੰਦਾ ਜਿਹੜਾ, ਹਰ ਇੱਕ ਮਾਤਾ ਜਿਹੜੀ ਇਹਨੂੰ ਵੇਅਰ ਕਰ ਸਕਦੀ ਹੈ, ਹਰ ਉਮਰ ਦੀ ਜਿਹੜੀ ਲੇਡੀ ਇਹਨੂੰ ਵੇਅਰ ਕਰ ਸਕਦੀ ਹੈ। ਦੇਖੋ, ਇਹਦਾ ਜਿਹੜਾ ਫਰੰਟ ਬੈਕ ਸੇਮ ਪ੍ਰਿੰਟ ਆਏਗਾ ਜੀ। ਬੈਕ ਤੇ ਵੀ ਪ੍ਰਿੰਟ ਹੈ, ਫਰੰਟ ਤੇ ਵੀ ਪ੍ਰਿੰਟ ਹੈ ਤੇ ਨਾਲ ਹੀ ਇਹਦੀਆਂ ਬਾਜੂ ਤੇ ਵੀ ਪ੍ਰਿੰਟ ਦਿੱਤਾ ਗਿਆ। ਔਰ ਨਾਲ ਹੀ ਹੈਗੀ ਹੈ ਜੀ ਇਹਦੀ plain bottom. Sea green colour ਹੈ ਜੀ, ਪ੍ਰੋਪਰ ਪਿਸਤਾ ਕਹਿ ਲਈਏ, ਪਿਸਤਾ ਕਲਰ ਕਹਿ ਲਈਏ, ਸੀ ਗ੍ਰੀਨ ਕਹਿ ਲਓ। ਔਰ ਇਹਦਾ ਸ਼ਾਲ ਹੈ ਜੀ ਜਿਹੜਾ, ਉਹ ਵੀ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ। ਡਿਜ਼ਾਈਨਿੰਗ ਚੈੱਕ ਕਰੋ ਜੀ, ਸ਼ਾਲ ਦੀ ਡਿਜ਼ਾਈਨਿੰਗ ਦੇਖੋ, ਸਟਾਲ ਦੀ ਬੜੀ ਸੋਹਣੀ ਡਿਜ਼ਾਈਨਿੰਗ ਦੇ ਨਾਲ ਹੈ। ਈਜ਼ੀਲੀ ਬੁੱਕਲ ਵੱਜ ਸਕਦੀ ਹੈ ਜੀ। ਕਈ ਮੇਰੀਆਂ ਭੈਣਾਂ ਨੂੰ ਹੁੰਦਾ ਵੀ ਹਨਾ ਮਾਤਾ ਨੇ ਲੈਣਾ ਵੀ ਇਹਦਾ ਥੋੜਾ ਜਿਹਾ ਵਰ ਖੁੱਲ੍ਹਾ ਚਾਹੀਦਾ, ਵਧੀਆ ਵਰ ਦਾ ਜੀ, 2.5 ਮੀਟਰ ਜਿਹੜੀ ਲੈਂਥ ਦਾ ਬਣਿਆ ਹੋਇਆ।
ਤੁਸੀਂ ਦੇਖੋ, ਸ਼ਰਟ ਦੇ ਨਾਲ ਦਾ ਪ੍ਰਿੰਟ ਹੈ ਜਿਹੜਾ ਇਹਦੇ ਸੈਂਟਰ 'ਚ ਦਿੱਤਾ ਗਿਆ। ਪ੍ਰਗਤੀ ਬ੍ਰਾਂਡ ਦਾ ਇਹ ਸੂਟ ਰਹੇਗਾ ਜੀ। ਸੌਫਟ ਸਟੱਫ ਹੈ, ਬਿਲਕੁਲ ਵਧੀਆ ਵਧੀਆ ਵਾਲਾ ਸਟੱਫ ਹੈ ਜੀ। ਕੋਈ ਸਟੱਫ ਦੇ ਵਿੱਚ ਕੋਈ ਵੀ ਇੱਦਾਂ ਦੀ ਦਿੱਕਤ ਨਹੀਂ ਆਊਗੀ ਤੁਹਾਨੂੰ, ਨਾ ਲਾਈਨਿੰਗ ਦੀ ਲੋੜ ਹੈ ਨਾ। ਇਹ ਸਟੱਫ ਦੇ ਉੱਤੇ ਚੁੱਭਣ ਵਾਲਾ ਸਟੱਫ ਨਹੀਂ ਹੈਗਾ। ਔਰ ਇਹ ਸੂਟ ਦਾ ਜਿਹੜਾ ਪ੍ਰਾਈਸ ਰਹੇਗਾ ਜੀ 800 ਰੁਪਏ। ਸ਼ਿਪਿੰਗ ਸਾਰਿਆਂ ਦੀ ਐਕਸਟਰਾ ਹੋਏਗੀ ਜੀ, 800 ਰੁਪਏ ਪ੍ਰਾਈਸ ਰਹੂਗਾ। ਔਰ ਇਹਦਾ ਜਿਹੜਾ ਆਪਣੇ ਕੋਲੇ ਨੈਕਸਟ ਜਿਹੜਾ ਕਲਰ ਹੈਗਾ ਜੀ ਗ੍ਰੇ। ਇਹਦੇ ਵਿੱਚ ਆਪਣੇ ਕੋਲੇ ਦੋ ਹੀ ਸ਼ੇਡ ਜਿਹੜੇ ਬਾਕੀ ਸੀਗੇ, ਇੱਕ ਸੀਗਾ ਪਿਸਤਾ ਔਰ ਇੱਕ ਹੈ ਜੀ ਗ੍ਰੇ। ਬਾਕੀ ਇਹਦੇ ਸ਼ੇਡ ਹੈ ਜਿਹੜੇ ਆਪਣੇ ਸੋਲਡ ਆਊਟ ਹੋ ਗਏ ਨੇ। ਇਹ ਆਏਗੀ ਜੀ ਇਹਦੀ ਬਾਟਮ ਔਰ ਇਹ ਵਾਲਾ ਆਏਗਾ ਜੀ ਇਹਦਾ ਸਟਾਲ। ਬਹੁਤ ਸੋਹਣਾ ਜਿਹੜਾ ਇਹਦਾ ਸਟਾਲ ਬਣੇ ਹੋਏ ਨੇ ਜੀ। ਸੈਂਟਰ ਦੇ ਵਿੱਚ ਬਾਰਡਰ ਦਿੱਤਾ ਗਿਆ, ਜਿਹੜਾ ਸ਼ਰਟ ਦੇ ਨੀਚੇ ਆਏਗਾ ਬਾਰਡਰ। ਸਾਈਡ ਤੇ ਦੇਖੋ, ਨਿੱਕੀ ਨਿੱਕੀ ਬੂਟੀ ਨਾਲ ਇਹਨੂੰ ਡਿਜ਼ਾਈਨਿੰਗ ਦਿੱਤੀ ਗਈ ਹੈ। ਕਲਰ ਹੈਗਾ ਜੀ ਗ੍ਰੇ, ਗ੍ਰੇ ਬਾਟਮ ਹੈ, ਗ੍ਰੇ ਹੀ ਸ਼ਰਟ ਰਹਿਣ ਵਾਲੀ ਹੈ। ਪ੍ਰਾਈਸ ਰਹੇਗਾ ਜੀ ਇਹਦਾ 800 ਰੁਪਏ। 800 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਨੀਚੇ ਜਿਹੜੇ ਆਪਾਂ ਵਰਕ ਵਾਲੇ ਸੂਟ ਦਿਖਾਏ ਸੀ ਲੇਸ ਲੱਗੀ ਹੋਈ, ਉਹਨਾਂ ਦਾ ਪ੍ਰਾਈਸ ਹੈ ਜੀ 850 ਰੁਪਏ। ਔਰ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰੇ ਸੂਟ ਦਿਖਾਏ ਨੇ ਜੀ, ਸਾਰੇ ਰਹਿਣਗੇ ਤੂਸ਼ ਪਸ਼ਮੀਨਾ ਦੇ। ਇੱਕ ਰਹੇਗਾ ਜੀ ਪ੍ਰਗਤੀ ਬ੍ਰਾਂਡ ਦਾ, ਇੱਕ ਦੂਸਰਾ ਸੂਟ ਰਹੇਗਾ ਜੀ ਵਰਕ ਵਾਲੇ। ਬੜੇ ਸੋਹਣੇ ਸੋਹਣੇ ਸੂਟ ਜਿਹੜੇ ਤੁਹਾਡੇ ਲਈ ਲੈ ਕੇ ਆਉਣੇ ਰਹਿੰਦੇ ਆ। ਦੁਬਾਰਾ ਫਿਰ ਤੋਂ ਮੇਰੀਆਂ ਭੈਣਾਂ ਨੂੰ ਗੁਜ਼ਾਰਿਸ਼ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।